ਹਾਂਜੀ, ਹਾਂਜੀ, ਹਾਂਜੀ। ਵਾਹਿਗੁਰੂ। ਬਾਈ ਕਹਿੰਦਾ ਮੇਰਾ ਮੋਟਰਸਾਈਕਲ ਨਹੀਂ ਸਟਾਰਟ। No, it's okay. ਬਹੁਤ ਔਖਾ ਲੰਘਣਾ। ਓ, ਨਾਸ ਵੱਜ ਗਿਆ ਮੋਟਰਸਾਈਕਲ ਦਾ। ਵੇਟ ਕਰਦਿਆਂ ਨੂੰ 3 ਘੰਟੇ ਦੇ ਲਗਭਗ ਹੋ ਗਿਆ, ਪਰ ਕਿਸੇ ਪਾਸਿਓਂ ਰਾਹ ਨਹੀਂ ਖੁੱਲ੍ਹਿਆ। ਹੁਣੇ ਹੁਣੇ ਚਾਰ ਪੰਜ ਮੋਟਰਸਾਈਕਲ ਵਾਲੇ ਇੱਧਰੋਂ ਆਏ ਨੇ ਅੰਗਰੇਜ਼, ਜਾਂਦੇ ਤਾਂ ਦਿਖੇ ਨਹੀਂ ਹੈਗੇ, ਆ ਕਿਵੇਂ ਗਏ ਉੱਧਰੋਂ? ਹੁਣ ਉਸੇ ਚੀਜ਼ ਨੂੰ ਪਤਾ ਕਰਨ ਦਾ ਮਾਰਾ ਮੈਂ ਚੱਲਿਆ ਵੀ ਦੇਖਦੇ ਹਾਂ ਕੀ ਮਾਹੌਲ ਆ, ਕੀ ਪਤਾ ਮੋਟਰਸਾਈਕਲਾਂ ਦੇ ਲੰਘਣ ਵਾਸਤੇ ਰਾਹ ਬਣਾ ਹੀ ਦਿੱਤਾ ਹੋਵੇ। ਮੈਨੂੰ ਲੱਗਦਾ ਅੰਗਰੇਜ਼ ਵੀ ਲੰਘ ਗਿਆ। निकलने दे रहे हैं मोटरसाइकिल? ਅੱਛਾ, ਲੈ ਬਾਈ, ਬਣ ਗਈ ਗੱਲ, ਮੋਟਰਸਾਈਕਲ ਵਾਲੇ ਕੱਢਤੇ, ਲੰਘ ਜੀਏ, ਨਹੀਂ ਸਾਰਾ ਦਿਨ ਭੰਨਿਆ ਜਾਣਾ। ਵਾਹਿਗੁਰੂ, ਕੰਮ ਥੋੜ੍ਹਾ ਜਿਹਾ ਰਿਸਕੀ ਆ ਉੱਥੇ ਵੀ। ਉਹ ਖੜ੍ਹਾ ਅੰਗਰੇਜ਼ ਪਰਲੇ ਪਾਸੇ। ਚੱਲ ਮਣਾ। ਤੇ ਸੁਣਨ ਦੇ ਵਿੱਚ ਆਇਆ ਵੀ ਜਿਵੇਂ ਦਾ ਇਹ ਨਾਲਾ ਹੈਗਾ ਨਾ, ਏਦੂੰ ਵੀ ਵੱਡਾ ਇੱਕ ਹੋਰ ਆ ਅੱਗੇ, ਉਹ ਕਹਿੰਦੇ ਬਾਹਲਾ ਖਤਰਨਾਕ ਆ। ਕਿਉਂਕਿ ਜੇ ਹੁਣ ਇਹਨਾਂ ਨੇ ਨਵਾਂ ਪੁਲ, ਹੈ ਜੀ, वो पूछना उससे। ਚੱਲ ਬਾਈ, ਵਾਹਿਗੁਰੂ, ਧੰਨ ਗੁਰੂ ਨਾਨਕ। ਦੇਖਦੇ। निकल जाएं?
धीरे धीरे, धीरे धीरे, पीछे से हम।
ठीक है। ਹਾਂਜੀ, ਹਾਂਜੀ, ਹਾਂਜੀ। ਵਾਹਿਗੁਰੂ।
ਓ ਵਾਹਿਗੁਰੂ, ਇਹ ਆ ਓ ਓਏ ਸਰ, ਸ਼ੁਕਰੀਆ ਜੀ, ਸ਼ੁਕਰੀਆ।
Slow, slow, ਚਲੋ, slow, slow.
ਹਾਂਜੀ ਹਾਂਜੀ। ਓਏ ਹੋਏ,
You made?
ਹੋ ਗਿਆ। Actually, I have seen some bikers going over there.
Sorry?
I have seen some bikers going over there, so that's why I came here.
Me too, me too.
<laughs>
I was waiting here and they started and I was like, are they going? <laughs>
It's kind of very dangerous.
Yeah, honestly, yeah.
<laughs>
It's good, I think we crossed now. No, so it's tomorrow. Yeah. You want the video?
Yes, of course.
I can.
I was also waiting for someone who can make my video, but the situation is very critical.
Yeah. I was just about to leave.
<laughs> ਇੱਧਰ ਦੇਖ ਲਓ, ਮਾਹੌਲ ਖਤਰਨਾਕ ਬਣ ਗਿਆ। ਕੁਦਰਤੀ ਇੱਧਰਲੇ ਪਾਸੇ ਇੱਕ ਕੋਈ ਵੱਡੀ ਮਾਤਾ ਦਾ ਮੰਦਿਰ ਆ, ਮੈਂ ਨਾਂ ਭੁੱਲ ਗਿਆ, ਤੇ ਉਹਦੀ ਯਾਤਰਾ ਚੱਲ ਰਹੀ ਆ। ਬਹੁਤ ਟੂਰਿਸਟ ਆਏ ਹੋਏ ਨੇ, ਇੱਥੇ ਫਸੇ ਖੜੇ ਨੇ। ਉਹ ਦੇਖੋ ਉੱਪਰ, ਠੀਕ ਆ। ਮੈਨੂੰ ਤਾਂ ਬਈ ਇੰਪੋਸੀਬਲ ਜਿਹਾ ਕੰਮ ਲੱਗ ਰਿਹਾ ਇੱਥੋਂ ਲੰਘਣਾ, ਪਰ ਜਿਹੜੇ ਹਿਸਾਬ ਨਾਲ ਬੰਦਿਆਂ ਨੇ ਮੋਟਰਸਾਈਕਲ ਵਾਲਿਆਂ ਨੂੰ ਲੰਘਣ ਦਿੱਤਾ, ਮੈਂ ਕਹਿੰਦਾ ਬਹੁਤ ਧੰਨਵਾਦ ਇਹਨਾਂ ਦਾ। ਬਾਕੀ ਜਿਹੜੇ ਆ ਬੰਦੇ ਭਾਈ ਹੁਣ ਆਏ ਨੇ, ਇਹਨਾਂ ਨੂੰ ਸ਼ਾਇਦ ਨਾ ਲੰਘਣ ਦੇਣ। ਇਹ ਜਿਹਾ ਐਡਵੈਂਚਰ ਮੈਂ ਭਾਲਦਾ ਤੇ I'm feeling very happy today ਯਾਰ। ਅੰਗਰੇਜ਼ ਦੇ ਨਾਲ ਰਹਿ ਰਹਿ ਕੇ ਮੈਨੂੰ ਵੀ ਹੁਣ ਅੰਗਰੇਜ਼ੀ ਬੋਲਣ ਦੀ ਆਦਤ ਪੈ ਗਈ। ਇਹ ਬਾਈ ਜਰਮਨੀ ਤੋਂ ਬਾਈ ਰੋਡ ਮੋਟਰਸਾਈਕਲ ਲੈ ਕੇ ਆਇਆ ਹੋਇਆ। ਨੰਬਰ ਦੇਖ ਲਓ ਇਹਦਾ ਹੈਗਾ HDH KA 95। Himalayan motorcycle ਆ ਬਾਈ ਕੋਲ। ਜਰਮਨੀ ਤੋਂ ਆਇਆ ਤੇ ਵਾਇਆ ਰੋਡ ਈਰਾਨ, ਪਾਕਿਸਤਾਨ ਇਧਰੋਂ ਇਹ ਆਇਆ, ਅਰਮੀਨੀਆ, ਹੋਰ ਪਤਾ ਨਹੀਂ ਇੱਕ ਦੋ ਕੰਟਰੀਆਂ ਹੋਰ ਗਿਣਾਉਂਦਾ ਸੀ ਬਾਈ। ਚਲੋ ਆਪਣਾ ਕੰਮ ਨਿਬੜ ਗਿਆ, ਆਪਾਂ ਚੱਲਦੇ ਹਾਂ ਹੁਣ ਗਾਂਹ ਨੂੰ, ਦੇਖਦੇ ਹਾਂ ਕਿੱਥੇ ਕੁ ਤੱਕ ਪਹੁੰਚਦੀ ਆ ਬਾਰੀ। ਇਸ ਪਿੰਡ ਦਾ ਨਾਮ ਹੈਗਾ ਜੀ ਸੋਹਲ, ਤੇ ਨਾਲੇ ਦਾ ਨਾਮ ਵੀ ਸੋਹਲ ਵੱਜਦਾ। ਤੇ ਕ੍ਰਾਸ ਕਰਨਾ ਇਸ ਪਿੰਡ ਨੂੰ, ਇਸ ਨਾਲੇ ਨੂੰ ਇਕੱਲੇ ਨੂੰ ਬਹੁਤ ਔਖਾ। ਬਾਕੀ ਸੁਣਨ ਦੇ ਵਿੱਚ ਆਇਆ ਬਈ ਅੱਗੇ ਕੋਈ ਵੱਡਾ ਪਿੰਡ, ਕੋਈ ਵੱਡਾ ਸ਼ਹਿਰ ਨਹੀਂ ਹੈਗਾ, ਸਿਰਫ ਕਿਲਾੜ ਹੀ ਆ। ਤੇ ਕਿਲਾੜ ਤਾਂ ਹੈਗਾ, ਪਰ ਆ ਕੀ ਆ, ਬਹੁਤ ਭੈੜਾ ਬਈ ਹੈ, ਐਡਵੈਂਚਰ ਹੈ। ਓਏ ਹੋਏ, ਇੱਕ ਥੱਲੇ ਪੁਲ ਹੋਰ ਆ, ਉਹ ਟੱਪ ਜੀਏ ਛੇਤੀ ਛੇਤੀ, ਕੋਈ ਭਰੋਸਾ ਨਹੀਂ ਉਹ ਵੀ ਟੁੱਟਣ ਵਾਲਾ ਹੋਵੇ। ਪਹਿਲਾਂ ਆਹ ਲੰਘ ਜੀਏ, ਤੁਹਾਨੂੰ ਫੇਰ ਦੱਸਦੇ ਆ ਪਿੰਡਾਂ ਪੁੰਡਾਂ ਬਾਰੇ ਤਾਂ। ਇੱਕ ਬਾਈ ਨੇ ਵਿਚਾਲੇ JCB ਲਾ ਰੱਖੀ ਆ।
ਅੰਗਰੇਜ਼ ਮੇਰੇ ਮੂਹਰੇ ਗਿਆ ਸੀ ਤੇ ਅੰਗਰੇਜ਼ ਵੀ ਡਾਲਿਆ ਬਈ ਇੱਥੇ। ਓਏ ਹੋਏ, ਅੱਜ ਤਾਂ ਬਈ ਬਹੁਤ ਮਾੜਾ ਦਿਨ ਆ ਓਏ। ਓਏ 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 ਹੋਏ ਹੋਏ ਹੋਏ। ਹੁਣ ਮੋਟਰਸਾਈਕਲ ਮੇਰਾ ਵੀ ਸਟੈਂਡ ਤੇ ਨਹੀਂ ਲੱਗ ਰਿਹਾ, ਅੰਗਰੇਜ਼ ਡਿੱਗ ਪਿਆ। ਬਹੁਤ ਔਖਾ ਲੰਘਣਾ। ਓ
Yeah.
Is it okay?
Yeah, that's no problem. Better.
Put on a stand.
No, no, outside, outside. That's
Give just, yeah, 1 2 3 go.
No, yeah.
Okay.
Okay, wait, wait, wait. Oh. Ah, shit.
ਕੋਈ ਬਾਤ ਨਹੀਂ ਹੈ। ਭਾਈ ਕਹਿੰਦਾ ਮੈਨੂੰ ਅੰਗਰੇਜ਼ ਨੇ ਬੋਲੇ ਨਹੀਂ ਹੈਗਾ, ਮੈਂ ਸਾਈਡ ਕਰ ਦਿੰਦਾ।
Okay. Ah.
Don't worry, don't worry, everything is okay.
Yeah, I know my mistake. I know my mistake because I was very slow. That's okay. Yeah, it's okay. Ah.
ਮੈਂ ਬਈ ਪੰਜਾਬ ਤੋਂ, ਇਹ ਬੰਦਾ ਜਰਮਨੀ ਤੋਂ।
Ah, shit. Now I know why it didn't work.
ਉੱਥੋਂ ਲੰਘ ਜੂਗਾ ਮੋਟਰਸਾਈਕਲ ਕਿ ਮੈਂ ਵੀ ਡਿੱਗ ਪਊਂਗਾ? ਹੋ ਜੂਗਾ।
Sorry.
Sorry, I also fell down over there.
Huh?
I also fell down.
Yeah, no, here, here. But I forgot this. This is important.
Okay.
Because you know what I wanted to do? If you use the clutch, there's a brake, you can leave it down, like slowly.
ਹਾਂ ਹਾਂ,
But if like this, and you get clutch go, engine starts, you know? And then it's not braking, you know what I mean?
Okay, I got it.
This was my problem, because I thought I can braking and it just went. Got this fucking...
ਕਿਉਂ ਮਾਰਦਾ ਅੰਗਰੇਜ਼ੀ? ਆਪਣੇ ਤਾਂ ਸਾਰੀ ਉਮਰ ਨਹੀਂ ਸਿੱਖੀ ਗਈ, ਜਿੰਨੀ ਕੁ ਸਮਝ ਆ ਗਈ ਆ ਗਈ, ਬਾਕੀ ਚੁੱਕ ਕੇ ਓਕੇ ਕਰੀ ਚੱਲਿਆ ਕਰੋ।
Oh, fuck, okay.
ਹਾਂ ਹਾਂ, ਓਕੇ ਓਕੇ, ਹਾਂ
This is no problem. Sorry, thank you guys.
ਧੰਨਵਾਦ ਕਹਿੰਦਾ। ਓਏ ਲੈ ਬਈ, ਧੰਨਵਾਦ ਧੰਨਵਾਦ ਸਿੱਖੀ ਫਿਰਦਾ ਸਾਰਿਆਂ ਨੂੰ, ਸਾਰਿਆਂ ਨੂੰ ਕਹਿ ਦਿੰਦਾ। ਅੱਜ ਹੋ ਗਿਆ ਐਡਵੈਂਚਰ ਇਹ ਵਿਚਾਰਾ। ਆ ਪੱਥਰ ਪਰੇ ਕਰੀ।
ਹੋਰ ਵੀ ਆ ਪਿੱਛੇ ਕੋਈ?
ਹੈਂ?
ਹੋਰ ਵੀ ਆ ਪਿੱਛੇ ਕੋਈ, ਇਕੱਲੇ ਹੀ ਹੋ?
ਹੋਰ ਬਾਈ, ਹੋਰ ਹਜੇ ਟੱਪੇ ਨਹੀਂ ਹੈਗੇ। ਓਏ ਹੋਏ ਹੋਏ, ਬਹੁਤ ਰਿਸਕੀ ਅੱਜ। ਓਏ ਹੋਏ, ਬਚ ਗਏ ਓਏ। ਫਿਰ ਗੋਰਾ ਮੈਂ ਕਦੇ ਰੁੜ ਗਿਆ ਥੱਲੇ ਬਈ, ਉੱਤੋਂ ਦੀ ਮੋਟਰਸਾਈਕਲ ਮੇਰਾ ਟੇਢਾ, ਸਟੈਂਡ ਲੱਗੇ ਨਾ। ਪਤਾ ਕੀ ਆ, ਜਦੋਂ ਤੁਸੀਂ ਦੋ ਤਿੰਨ ਵਾਰੀ ਡਿੱਗ ਪਓ ਨਾ, ਕੌਨਫੀਡੈਂਸ ਲੈਵਲ ਘਟ ਜਾਂਦਾ। ਆਹ ਦੇਖ ਓ ਯਾਰ, ਓ ਯਾਰ, ਨਾਸ ਵੱਜ ਗਿਆ ਮੋਟਰਸਾਈਕਲ ਦਾ। ओ यार, इसके ब्रेक नहीं काम कर रहे, हैवी है ना ज़्यादा। ਇੱਕ ਮਿੰਟ।
ਓਹੋ, ਗੇਅਰਿੰਗ ਹੈ ਨਾ?
हाँ हाँ, ਗੇਅਰਿੰਗ ਹੈ। ਇੱਕ ਮਿੰਟ ਪਕੜ ਕੇ ਰੱਖੋ ਥੋੜਾ ਜਿਹਾ। ਇਹਦਾ ਅਗਲਾ ਬ੍ਰੇਕ ਦੱਬ ਕੇ ਰੱਖੋ।
ਕੋਈ ਗੱਲ ਨਹੀਂ।
ਇੱਧਰ ਨੂੰ ਕਰੋ ਟੇਢਾ।
ਨਾ ਬਚ ਗਿਆ ਹੁਣ।
ਹੈਂ?
ਨੂੰ ਭਾਜੀ ਖਾਲੀ ਖੱਡੀ ਆਈ।
ਚਿੱਬਾ ਤਾਂ ਨਹੀਂ ਹੋਇਆ ਕੁਛ?
ਉਹ ਨਾ ਨਾ, ਬਾਕੀ ਬੈਗ ਵੀ ਟੁੱਟਣਾ ਵਾਲਾ ਨਾ ਕੁਛ।
ਮਾੜਾ ਜਿਹਾ ਸਪੋਰਟ ਰੱਖਿਓ ਬਾਈ, ਤਿਲਕ ਜੂਗਾ ਇਹ।
ਨਾ ਬਾਈ, ਕੱਲਾ ਹੀ, ਉਹ ਵੀ ਕੱਲਾ ਹੀ। ਮੈਂ ਮਾੜਾ ਜਿਹਾ ਬਹਿ ਜਾ ਬਸ। ਪੱਥਰ ਨੇ ਥੱਲੇ ਬਾਹਲੇ ਯਾਰ। ਚਲੋ ਠੀਕ ਆ ਬਾਈ, ਹੌਲੀ ਹੌਲੀ ਜਾਂਦੇ ਆ। ਓਏ ਹੋਏ, ਬਹੁਤ ਖਤਰਨਾਕ ਮਾਹੌਲ ਅੱਜ। ਵਾਹਿਗੁਰੂ ਧੰਨ ਗੁਰੂ ਨਾਨਕ, ਇਕੱਠੇ ਐਕਸਪੀਰੀਅੰਸ ਦੇ ਦਾ। ਹੁਣ ਭਾਈ ਦੋਨੇ ਮੋਟਰਸਾਈਕਲ ਨੇ, ਅਗਲੇ ਕਹਿੰਦੇ ਤੇਰਾ ਮੋਟਰਸਾਈਕਲ ਨਹੀਂ ਕੰਮ ਦਾ। ਮੈਂ ਕਿਹਾ ਠੀਕ ਆ ਭਾਈ, ਹਿਮਾਲਿਅਨ ਲਓ। ਹਿਮਾਲਿਅਨ ਉਹ ਪਿਆ ਸੀ ਮੂਧਾ, ਲੋਡ ਬਹੁਤ ਜ਼ਿਆਦਾ ਆ। Are you okay?
Yeah.
I'm also fell down.
Sorry?
I also fell down over there.
Yeah, long time like this. Oh, fuck, I don't.
ਚੀਕਾਂ ਕਢਾਤੀਆਂ ਅੱਜ ਤਾਂ, ਕੁਝ ਟੁੱਟਿਆ ਤਾਂ ਨਹੀਂ?
You okay?
ਹਾਂ, ਓਕੇ ਓਕੇ, ਚੜ੍ਹਦੀ ਕਲਾ। ਇਹ ਇਧਰੋਂ ਆ ਇੱਕ ਹੋਰ ਨਾਲਾ ਚੱਲ ਰਿਹਾ, ਇਹ ਵੀ ਜਾ ਕੇ ਸਿੱਧਾ ਚਨਾਬ 'ਚ ਹੀ ਰਲਦਾ। ਹੁਣ ਮੈਨੂੰ ਨਹੀਂ ਪਤਾ ਅੱਗੇ ਦਾ ਆਪਣਾ ਰੋਡ ਜਾਂ ਹੋਰ ਲੱਲਾ ਭੱਬਾ ਕਿਵੇਂ ਹੋਊਗਾ। ਅੱਜ ਪਤਾ ਲੱਗਿਆ ਬਈ ਸਮਾਨ ਆਪਣੇ ਕੋਲ ਬਾਹਲਾ ਹੀ ਆ। ਅੱਗੇ ਜਦੋਂ ਡਿੱਗਦਾ ਹੁੰਦਾ ਨਾ ਮੋਟਰਸਾਈਕਲ, ਮੈਂ ਚੱਕ ਲੈਂਦਾ ਹੁੰਦਾ ਨਾ, ਅੱਜ ਜਵਾਬ ਦੇ ਗਿਆ। ਮੈਂ ਗੱਲ ਕਰੀ ਜਾਂਦਾ ਸੀ ਨਾ। No, no, everything is okay, yes.
Okay, because my bike.
Your bike is okay? Not okay? What happened?
This is a good question.
ਬਾਈ ਕਹਿੰਦਾ ਮੇਰਾ ਮੋਟਰਸਾਈਕਲ ਨਹੀਂ ਸਟਾਰਟ।
Oh, now better.
No, it's okay.
Yeah, because before you started and without gas it died.
ਹਾਂ। Okay.
Yeah, but maybe I know, I think I know maybe what the problem was. Okay, now I think it's better.
ਹਾਂ, ਬਾਈ ਦਾ ਮੋਟਰਸਾਈਕਲ ਸਟਾਰਟ ਨਹੀਂ ਹੋ ਰਿਹਾ ਸੀ Himalayan. The road is condition is not very good.
No, usually I'm used to this, but this was a stupid mistake.
ਹਾਂ।
I think it was because I was too focused on the, like too bit distracted of the excavators on the side. I didn't pay attention that it's so.
ਹਾਂ।
No, no, all good. Good, good.
ਲੈ ਬਾਈ। So yes, move on buddy, move on. जीतेंगे हम। ਬਾਈ ਦਾ ਮੋਟਰਸਾਈਕਲ ਹਿਮਾਲਿਅਨ ਆ, ਉਹ ਜਦੋਂ ਹਿਮਾਲਿਅਨ ਉੱਥੇ ਡਿੱਗ ਪਿਆ, ਸਟਾਰਟ ਹੀ ਨਹੀਂ ਹੋਇਆ ਇਹ। ਬਾਈ ਕਹਿੰਦਾ ਯਾਰ ਪਤਾ ਨਹੀਂ ਕੀ ਚੱਕਰ ਪੈ ਗਿਆ, ਸਟਾਰਟ ਕਿਉਂ ਨਹੀਂ ਹੋ ਰਿਹਾ। ਪਰ ਬਾਅਦ ਚੋਂ ਥੋੜ੍ਹਾ ਜਿਹਾ ਠੰਡਾ ਹੋਇਆ, ਫਿਰ ਸਟਾਰਟ ਹੋ ਗਿਆ। ਆਪਣੇ ਵਾਲਾ ਝੋਟਾ ਜਿਹਾ ਵੀ ਡਿੱਗੀ ਜਾਂਦਾ, ਗੱਲ ਨਹੀਂ ਕੋਈ ਬਾਤ ਨਹੀਂ, ਪਤਾ ਨਹੀਂ ਕੀ ਖਾ ਲਿਆ ਇਹਨੇ ਅੱਜ, ਦੂਜੀ ਤੀਜੀ ਵਾਰੀ ਡਿੱਗ ਪਿਆ। ਵਾਹਿਗੁਰੂ। ਚਲੋ, ਜ਼ਿੰਦਗੀ 'ਚ ਜਦੋਂ ਦਾ ਮੋਟਰਸਾਈਕਲ ਲਿਆ, ਆਪਣਾ ਮੋਟਰਸਾਈਕਲ ਕਦੇ ਡਿੱਗਿਆ ਨਹੀਂ ਹੈਗਾ। ਤੇ ਆਪਣਾ ਮੋਟਰਸਾਈਕਲ ਕਦੇ ਡਿੱਗਿਆ ਨਹੀਂ ਹੈਗਾ। ਅੱਜ ਇਹ ਤਿੰਨ ਵਾਰੀ ਡਿੱਗ ਪਿਆ। ਜਦੋਂ ਪਹਿਲਾਂ ਦੋ ਵਾਰੀ ਡਿੱਗਿਆ ਨਾ, ਫਿਰ ਉਹ ਦਿਮਾਗ 'ਚ ਮੇਰੇ ਗੱਲ ਬਹਿ ਗਈ ਵੀ ਆਪਣਾ ਮੋਟਰਸਾਈਕਲ ਡਿੱਗ ਸਕਦਾ। ਉਹ ਮਾਈਂਡ ਸੈੱਟ ਹੋ ਗਿਆ ਵੀ ਜਿਹੜੀ ਜਿਹੜੀ ਚੀਜ਼ ਸੋਚੀ ਜਾਵਾਂਗੇ ਆਪਾਂ, ਜਿਵੇਂ ਜਿਵੇਂ ਦੀ ਨੈਗੇਟਿਵ ਚੀਜ਼ ਸੋਚਾਂਗੇ, ਉਵੇਂ ਦਾ ਹੋਊਗਾ। ਹੁਣ ਮੈਨੂੰ ਲੱਗੀ ਜਾਂਦਾ ਸੀ, ਮੈਂ ਤੁਹਾਡੇ ਨਾਲ ਗੱਲ ਕਰਦੇ ਕਰਦੇ ਗਿਆ, ਮੈਂ ਕਿਹਾ ਯਾਰ ਮੋਟਰਸਾਈਕਲ ਦੋ ਵਾਰੀ ਤਿੰਨ ਵਾਰੀ ਡਿੱਗ ਪਿਆ, ਮੋਟਰਸਾਈਕਲ ਨਾ ਡਿੱਗੇ ਆਪਣਾ, ਨਾਲ ਹੀ ਡਿੱਗ ਪਿਆ। ਸੋ ਇਸ ਕਰਕੇ ਹਮੇਸ਼ਾ ਪੋਜ਼ੀਟਿਵ ਸੋਚੋ ਵੀ ਕੋਈ ਨਾ ਕੋਈ ਨਾ, ਓਕੇ ਆ, ਓਕੇ ਆ। ਉਹ ਚੱਲਿਆ ਗੋਰਾ। ਇਸ ਟਾਈਮ ਆਪਾਂ ਜਾ ਰਹੇ ਹਾਂ ਜੀ ਕਿਸ਼ਤਵਾੜ ਤੋਂ ਕਿਲਾੜ। ਜਿਨ੍ਹਾਂ ਨੇ ਸਾਡੀ ਕੱਲ੍ਹ ਵਾਲੀ ਵੀਡੀਓ ਦੇਖੀ ਹੋਊਗੀ, ਉਹਨਾਂ ਨੂੰ ਪਤਾ ਹੋਊਗਾ ਵੀ ਬਹੁਤ ਜ਼ਿਆਦਾ ਰਾਹ ਖਰਾਬ ਸੀ ਤੇ ਮੋਟਰਸਾਈਕਲ ਆਪਣਾ ਦੋ ਤਿੰਨ ਵਾਰੀ ਡਿੱਗਿਆ ਟੋਟਲ, ਤੇ ਲੋਕਾਂ ਨੇ ਚੱਕਿਆ, ਲੋਕਾਂ ਨੇ ਫੜ ਕੇ ਆਪਾਂ ਨੂੰ ਬਹੁਤ ਵੱਡੇ ਵੱਡੇ ਨਾਲੇ ਦਰਿਆ ਟਪਾਏ ਨੇ। ਪੁਲ ਟੁੱਟ ਗਿਆ ਸੀ ਵੱਡੇ ਫਲੋ ਕਰਕੇ, ਜ਼ਿਆਦਾ ਫਲੋ ਕਰਕੇ, ਹਨਾ। ਤੇ ਤਾਂ ਕਰਕੇ ਫਿਰ ਆਪਾਂ ਕੱਲ੍ਹ ਵੀਡੀਓ ਲੰਬੀ ਹੋ ਗਈ ਸੀ, ਵੀਡੀਓ ਨੂੰ ਖਤਮ ਕਰਤਾ ਸੀ। ਇਸ ਵੀਡੀਓ ਦੇ ਵਿੱਚ ਹੁਣ ਤੁਹਾਨੂੰ ਆਪਾਂ ਗਾਂਹ ਦਾ ਸਫ਼ਰ ਦਿਖਾਵਾਂਗੇ। Kishtwar To Killar ਬਹੁਤ ਮੰਨਿਆ ਪਰਮੰਨਿਆ ਸਫ਼ਰ ਆ, ਸੁਣਿਆ ਬਹੁਤ ਆ ਲੋਕਾਂ ਤੋਂ, ਪਰ ਇਹ ਕੁਛ ਜ਼ਿਆਦਾ ਹੀ ਨੈਕਸਟ ਲੈਵਲ ਚੀਜ਼ ਹੋ ਗਈ ਸੀ, ਹਨਾ। ਹੁਣ ਅੱਗੇ ਆ ਕੇ ਸੜਕ ਸਾਫ਼ ਬਣੀ ਹੋਈ ਆ। ਪਿਛਲੇ ਵਲੌਗ ਜਿਨ੍ਹਾਂ ਨੇ ਸਾਡੇ ਦੇਖੇ ਹੋਣਗੇ, ਉਹਨਾਂ ਨੂੰ ਮੈਂ ਇੱਕ ਵਾਰੀ ਫੇਰ ਦੱਸਦਾ ਕਿ ਮੇਰੇ ਸਾਹਮਣੇ ਅੰਗਰੇਜ਼ ਜਾ ਰਿਹਾ, ਬੰਦਾ ਆਇਆ ਹੋਇਆ ਜਰਮਨੀ ਤੋਂ, ਜਰਮਨੀ ਤੋਂ ਬਾਈ ਰੋਡ ਮੋਟਰਸਾਈਕਲ ਲੈ ਕੇ ਆਇਆ ਤੇ ਉਹ ਘੁੰਮ ਰਿਹਾ ਆਪਣੇ ਨਾਲ, ਠੀਕ ਆ। ਘੁੰਮ ਤਾਂ ਕੀ ਰਿਹਾ ਆਪਣੇ ਨਾਲ, ਸੜਕ ਸੇਮ ਆ ਤੇ ਕਾਫੀ ਟਾਈਮ ਤੋਂ ਅਸੀਂ ਇਕੱਠੇ ਜਾ ਰਹੇ ਹਾਂ, ਇਕੱਠੇ ਖਾਧਾ ਪੀਤਾ ਸੀ। ਤੇ ਜਿੱਥੇ ਪਹਿਲਾਂ ਪੁਲ ਟੁੱਟ ਗਿਆ ਸੀ ਪਾਣੀ ਦੇ ਤੇਜ਼ ਵਹਾਅ ਕਰਕੇ, ਉੱਥੇ ਅਸੀਂ ਇਕੱਠੇ ਬਹਿ ਕੇ ਇੰਤਜ਼ਾਰ ਕੀਤਾ ਸੀ ਪੁਲ ਦੇ ਦੁਬਾਰੇ ਬਣਨ ਦਾ। ਜਦੋਂ ਪੁਲ ਦੁਬਾਰੇ ਬਣਿਆ, ਫਿਰ ਸਾਨੂੰ ਬੰਦਿਆਂ ਨੇ ਫੜ ਕੇ, ਅੱਡ ਅੱਡ ਬੰਦਿਆਂ ਨੇ, ਚਾਰ ਬੰਦੇ ਲੱਗੇ ਮੈਨੂੰ, ਦੋ ਇੱਧਰੋਂ, ਦੋ ਇੱਧਰੋਂ, ਮਗਰੋਂ ਦੋ, ਉਹਨਾਂ ਨੇ ਫੜ ਕੇ ਮੋਟਰਸਾਈਕਲ ਆਪਣਾ ਟਪਾਇਆ।
ਕਿਸ਼ਤਵਾੜ ਤੋਂ ਲੈ ਕੇ ਕਿਲਾੜ ਤੱਕ ਦਾ ਰੋਡ ਬਹੁਤ ਹੀ ਡੈਡਲੀ ਰੋਡ ਕਿਹਾ ਜਾਂਦਾ ਸੀ ਇਹਨੂੰ, ਉਹਦਾ ਆਪਾਂ ਐਕਸਪੀਰੀਅੰਸ ਕਰਨ ਆਏ ਹੋਏ ਆ। ਠੀਕ ਹੈ ਜੀ। ਕਿਸ਼ਤਵਾੜ ਵੀ ਜੰਮੂ ਦੇ ਵਿੱਚ ਪੈਂਦਾ, ਕਿਲਾੜ ਵੀ ਜੰਮੂ ਦੇ ਵਿੱਚ ਪੈਂਦਾ। ਕਿਸ਼ਤਵਾੜ ਤੋਂ ਕਿਲਾੜ ਹੈਗਾ ਜੀ ਟੋਟਲ 15 ਕਿਲੋਮੀਟਰ, 115 ਕਿਲੋਮੀਟਰ ਤੇ 4 ਘੰਟੇ ਦਿਖਾ ਰਿਹਾ ਸੀ, ਪਰ 2-2.5 ਘੰਟੇ ਆਪਣੇ ਉਹ ਜਦੋਂ ਪੁਲ ਟੁੱਟ ਗਿਆ ਜਿੱਥੇ, ਉੱਥੇ ਆਪਾਂ ਵੇਟ ਕਰਦੇ ਰਹੇ ਹਾਂ। ਫਿਲਹਾਲ ਹਜੇ ਤੱਕ ਵੀ ਮੈਂ 85 ਕਿਲੋਮੀਟਰ ਆਇਆ, ਠੀਕ ਹੈ। 95, 105 ਤੇ 115, 30 ਕਿਲੋਮੀਟਰ ਹਜੇ ਆਪਾਂ ਹੋਰ ਜਾਣਾ। ਬਾਕੀ ਰਾਹ ਦੇ ਵਿੱਚ ਕੋਈ ਵੀ ਪੱਕਾ ਰੋਡ ਨਹੀਂ ਹੈ, ਪੱਕਾ ਮਤਲਬ ਵੱਡਾ ਪਿੰਡ ਨਹੀਂ ਹੈਗਾ ਜੀ ਜਿੱਥੇ ਆਪਾਂ ਰੁਕ ਸਕੀਏ। ਤੇ ਮੈਨੂੰ ਲੱਗਦਾ ਵੀ ਅੱਜ ਆਪਾਂ ਨੂੰ ਟੈਂਟ ਨਾ ਲਾਉਣਾ ਪੈ ਜੇ। ਨੈਟਵਰਕ ਵੀ ਇੱਥੇ ਕੋਈ ਨਹੀਂ ਹੈਗਾ ਤੇ ਇਹਨਾਂ ਰੋਡਾਂ ਦੇ ਉੱਤੇ ਇਕੱਲੇ ਆਉਣਾ ਬਹੁਤ ਮਤਲਬ ਜਾਨਲੇਵਾ, ਡੇਂਜਰਸ ਹੋ ਸਕਦਾ। ਇਕੱਲੇ ਤੁਸੀਂ ਕਦੋਂ ਹੋਵੋਗੇ? ਜਦੋਂ ਸਤੰਬਰ ਦਾ ਮਹੀਨਾ ਹੋਊਗਾ, ਸਤੰਬਰ ਅਕਤੂਬਰ ਦੇ ਮਹੀਨੇ ਦੇ ਵਿੱਚ। ਹੁਣ ਤਾਂ ਤੁਹਾਨੂੰ ਟੂਰਿਸਟ ਵਗੈਰਾ ਬੰਦੇ ਹੋਰ ਮਿਲ ਜਾਣਗੇ ਜਿਹੜੇ ਤੁਹਾਡੇ ਮੋਟਰਸਾਈਕਲ ਚੱਕ ਚੁੱਕ ਦੇਣਗੇ ਜੇ ਕਿਵੇਂ ਵੀ ਐਵੇਂ ਦੀ ਕੋਈ ਗੱਲ ਹੋ ਜੇ। ਆਪਣੇ ਮੋਟਰਸਾਈਕਲ ਦੇ ਉੱਤੇ ਸਮਾਨ ਬਹੁਤ ਭਾਰੀ ਆ, ਇੱਕੋ ਤੁਹਾਡੇ 'ਚ ਮਾੜੀ ਮੋਟੀ ਜਾਨ ਵੀ ਹੋਣੀ ਚਾਹੀਦੀ ਆ, ਪਰ ਇੱਥੇ ਕੁਛ ਰੋਡ ਐਵੇਂ ਦਾ, ਕੋਈ ਸੜਕ ਐਵੇਂ ਦੀ ਵੀ ਮੈਂ ਇਕੱਲਾ ਖੜ੍ਹਾ ਕਰਨਾ ਮੇਰੇ ਵਾਸਤੇ ਇੰਪੋਸੀਬਲ ਸੀ। 200 ਕਿਲੋ ਦਾ ਮੋਟਰਸਾਈਕਲ ਆ ਜੀ ਤੇ 50-60 ਕਿਲੋ ਆਪਣੇ ਕੋਲ ਸਮਾਨ ਆ, ਮਤਲਬ 2.5 ਕੁਆਂਟਲ ਖੜ੍ਹੇ ਪੈਰ ਉਹ ਥਾਂ ਦੇ ਉੱਤੇ ਚੱਕਣਾ ਇੰਪੋਸੀਬਲ ਸੀ। ਤੇ ਤਾਂ ਕਰਕੇ ਫਿਰ ਮੋਟਰਸਾਈਕਲ ਨੂੰ ਚੁਕਾਉਣ ਵਾਸਤੇ ਬੰਦੇ ਲੱਗੇ ਨੇ। ਜੇ ਸਿੱਧੀ ਸੜਕ 'ਤੇ ਹੋਵੇ, ਪਹਿਲਾਂ ਵੀ ਸਿੱਧੀ ਸੜਕ 'ਤੇ ਜੇ ਟੇਢਾ ਹੋ ਜੇ ਆਪਾਂ ਚੱਕ ਸਕਦੇ ਹਾਂ, ਪਰ ਉਹ ਥਾਂ ਐਵੇਂ ਸੀ ਡਾਊਨ ਦੇ ਵਿੱਚ, ਜੇ ਮੈਂ ਮੋਟਰਸਾਈਕਲ ਖੜ੍ਹਾ ਵੀ ਕਰ ਦਿੰਦਾ ਸੀ ਤਾਂ ਮੋਟਰਸਾਈਕਲ ਥੱਲੇ ਰੁੜਦਾ ਸੀ। ਜੇ ਗੇਅਰ ਦੇ ਵਿੱਚ ਪਾ ਕੇ ਖੜ੍ਹਾਉਂਦੇ ਸੀ ਫਿਰ ਮੋਟਰਸਾਈਕਲ ਅੱਗੇ ਪਿੱਛੇ ਕਰਕੇ ਠੀਕ ਨਹੀਂ ਹੁੰਦਾ ਸੀ। ਇਕੱਲੇ ਬੰਦੇ ਵਾਸਤੇ ਮਤਲਬ ਪੋਸੀਬਲ ਨਹੀਂ ਸੀ। ਅੱਗੇ ਆ ਕੇ ਫੇਰ ਸੜਕ ਖਰਾਬ ਆ ਗਈ। ਇੱਥੇ ਪੱਥਰ ਨੇ ਨਾ, ਪੱਥਰ ਦੇ ਉੱਤੇ ਜਦੋਂ ਟਾਇਰ ਚੜ੍ਹਦਾ, ਪੱਥਰ ਦੇ ਉੱਤੇ ਆਪਾਂ ਬ੍ਰੇਕ ਮਾਰੀਏ ਉਹਨੂੰ, ਫਿਰ ਉਹ ਖੜ੍ਹਦਾ ਨਹੀਂ ਹੈਗਾ ਟਾਇਰ, ਟਾਇਰ ਤਿਲਕ ਜਾਂਦਾ ਤੇ ਫਿਰ ਕੰਮ ਡਿੱਗਣ ਵਾਲਾ ਹੋ ਜਾਂਦਾ। What happened now?
No, I just put air out.
Okay.
Because, yeah. If the road stays bad, I think it's worth it.
Now Now, isn't everything is okay now, right now?
Yeah, it's all good. I just, you know, it's...
Okay.
I have air, like a pressure for streeter in there, like very much. And it's easier if you reduce air pressure.
Okay, okay, okay.
No problem, you can drive.
Yes, yes, yes.
Yes, yes.
Yeah, stay safe. ਬਾਈ ਕਹਿੰਦਾ ਮੈਂ ਮੋਟਰਸਾਈਕਲ ਕਹਿੰਦਾ ਮੇਰਾ ਸਹੀ ਨਹੀਂ ਚੱਲ ਰਿਹਾ। ਮੈਂ ਕਿਹਾ ਹੁਣ? ਹੁਣ ਕਹਿੰਦਾ ਮੈਂ ਏਅਰ ਪ੍ਰੈਸ਼ਰ ਮੋਟਰਸਾਈਕਲ ਦਾ ਘਟਾ ਰਿਹਾ, ਤੇ ਏਅਰ ਪ੍ਰੈਸ਼ਰ ਜਦੋਂ ਘਟ ਗਿਆ ਮੋਟਰਸਾਈਕਲ ਦਾ, ਫਿਰ ਕਹਿੰਦਾ ਆਫ ਰੋਡ ਤੇ ਵਧੀਆ ਚੱਲੂਗਾ, ਸੈਟਿੰਗ ਨਹੀਂ ਬੈਠ ਰਹੀ ਕਹਿੰਦਾ। ਏਅਰ ਪ੍ਰੈਸ਼ਰ ਵਾਲੀ ਮਸ਼ੀਨ ਜਿਹੀ ਚੱਕੀ ਫਿਰਦਾ ਸੀ। ਲੈ ਭਾਈ, ਹੁਣ ਫੇਰ ਇੱਥੋਂ ਕੂਹਣੀ ਮੋੜ ਆ ਗਿਆ। ਪਤਾ ਨਹੀਂ ਉੱਥੇ ਪੱਥਰ ਨੇ ਕਿ ਮਿੱਟੀ ਆ, ਕੀ ਆ ਇੱਥੇ।
ਗਾਰਾ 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 ਗਾਰਾ। ਚੱਲ ਬਾਈ, ਪਾ ਦੋ ਬੋਲੀ ਗਾਰੇ ਤੇ। ਲਦਾਖ ਦੀ ਜੰਸਕਾਰ ਵੈਲੀ ਦਾ ਤੇ ਇਹਦਾ ਫਰਕ ਆ ਬਹੁਤ। ਤੇ ਫਰਕ ਕਿਵੇਂ ਆ ਵੀ ਇਹਦੇ ਨਾਲ ਮਿੱਟੀ ਦੇ ਵਿੱਚ ਪੱਥਰ ਨੇ ਦੂਜੇ ਪੱਕੇ ਰੋੜੇ ਬੱਟੇ। ਜਿਹੜਾ ਜੰਸਕਾਰ ਆ, ਜੰਸਕਾਰ ਦੇ ਥੱਲੇ ਮਿੱਟੀ ਆ ਬਰੀਕ ਜਾਂ ਮਿੱਟੀ ਦੇ ਡਲੇ ਨੇ, ਬੱਟੇ ਨਹੀਂ ਹੈਗੇ ਉੱਥੇ। ਤੇ ਉੱਥੇ ਮੋਟਰਸਾਈਕਲ ਦੇ ਡਿੱਗਣ ਦੇ ਚਾਂਸ ਘੱਟ ਨੇ। ਉੱਥੇ ਮੋਟਰਸਾਈਕਲ ਤਾਂ ਮਿਸ ਮਾਰਦੇ ਨੇ ਕਿਉਂਕਿ ਹਾਈ ਐਲਟੀਟਿਊਡ ਆ ਤੇ ਆਕਸੀਜਨ ਘੱਟ ਜਾਂਦੀ ਆ, ਫਿਰ ਮੋਟਰਸਾਈਕਲ ਜ਼ੋਰ ਨਹੀਂ ਫੜਦਾ। ਇੱਥੇ ਐਲਟੀਟਿਊਡ ਘੱਟ ਆ, ਪਰ ਇੱਥੇ ਸੜਕ ਦੇ ਥੱਲੇ ਕੰਡੀਸ਼ਨ ਜਾਂ ਥੱਲੇ ਪੱਥਰ ਥੋੜ੍ਹਾ ਜਿਹਾ ਬਾਹਲੇ ਵੱਡੇ ਲੈਵਲ ਦਾ ਲੱਗਿਆ ਹੋਇਆ। ਲੰਘ ਜੀਏ ਬਾਈ। ਸੜਕ ਦੇ ਵਿੱਚ ਹਜੇ ਕੋਈ ਸੁਧਾਰ ਨਹੀਂ ਆਇਆ ਤੇ ਇਹਨੂੰ ਬਣਨ ਨੂੰ ਵੀ ਬਹੁਤ ਟਾਈਮ ਲੱਗ ਜੂਗਾ, ਕਿਉਂਕਿ ਇੱਧਰਲੇ ਪਾਸੇ ਮੀਂਹ ਵੀ ਬਹੁਤ ਜ਼ਿਆਦਾ ਪੈਂਦਾ। ਤੇ ਜਿਹੜਾ ਉਹ ਨਾਲਾ ਜਿਹਾ ਤੁਹਾਨੂੰ ਆਪਾਂ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ, ਰਾਤ ਨੂੰ 8-9 ਵਜੇ ਤੋਂ ਬਾਅਦ ਤਾਂ ਕਹਿੰਦੇ ਐਂ ਚੱਲਦਾ ਉਹ ਬਈ ਲੋਕਾਂ ਦੀ ਕਨੈਕਟੀਵਿਟੀ ਤੋੜ ਦਿੰਦਾ ਕਿਸੇ ਵੱਡੇ ਸ਼ਹਿਰਾਂ ਨਾਲ। ਤੇ ਹੁਣ ਪਿੰਡ ਤਾਂ ਇੱਥੇ ਵੀ ਨਹੀਂ ਕੋਈ ਆਇਆ, ਇਹ ਤਾਂ BRO ਵਾਲਿਆਂ ਦੇ ਕੈਂਪ ਨੇ। ਤੁਸੀਂ ਵੀ ਐਵੇਂ ਦਾ ਐਡਵੈਂਚਰ ਕਰਨਾ ਤਾਂ ਭਾਈ ਆ ਜਿਓ 1-2 ਸਾਲਾਂ ਦੇ ਵਿੱਚ ਵਿੱਚ। ਫਿਲਹਾਲ ਲੇਟੈਸਟ ਇੱਧਰਲੇ ਪਾਸਿਓਂ ਕੋਈ ਨਹੀਂ ਗਿਆ ਹੋਇਆ। ਸਾਡੇ ਵੀ ਹੁਣ ਮਤਲਬ ਲਿੰਕ 'ਚ ਬੰਦੇ ਹੈਗੇ ਨਾ, ਕਮਿਊਨਿਟੀ 'ਚ ਬੰਦੇ ਹੈਗੇ ਨੇ। ਸਾਡੀ ਬਾਈਕਰ ਕਮਿਊਨਿਟੀ ਦੀ ਗੱਲ ਕਰੀਏ ਤਾਂ ਪੁੱਛਿਆ ਮੈਂ ਇੱਕ ਦੋ ਬੰਦਿਆਂ ਨੂੰ ਤੇ ਉਹਨਾਂ ਨੇ ਕਿਹਾ ਵੀ ਆਹ ਰੋਡ ਨਹੀਂ ਮਤਲਬ ਅਸੀਂ ਗਏ। ਤੇ ਦੂਜੀ ਗੱਲ ਇੱਕ ਦੋ ਤੋਂ ਹੋਰ ਪੁੱਛਿਆ, ਉਹ ਕਹਿੰਦੇ ਇੱਧਰ ਦੀ ਕਿਸੇ ਨੂੰ ਜਾਣ ਨਹੀਂ ਦਿੰਦੇ। ਮੈਂ ਕਿਹਾ ਨਾ ਬਾਈ, ਮੈਂ ਐਕਸਪੀਰੀਅੰਸ ਕਰੂੰਗਾ, ਮੈਂ ਸੁਣੀਆਂ ਸੁਣਾਈਆਂ ਗੱਲਾਂ 'ਤੇ ਮੈਂ ਨਹੀਂ ਯਕੀਨ ਕਰਦਾ। ਜੇ ਮੈਨੂੰ ਮੋੜ ਦੇਣਗੇ ਤਾਂ ਇੱਕ ਨੰਬਰ ਇਨਫੋਰਮੇਸ਼ਨ ਦੇਵਾਂਗੇ। ਚੱਪਾ ਚੱਪਾ ਮੋਟਰਸਾਈਕਲ ਨਾਲ ਆਪਾਂ ਛਾਣ ਦਾਂਗੇ ਇੰਡੀਆ ਦਾ, ਵੀ ਕੱਲ੍ਹ ਨੂੰ ਕੋਈ ਆਪਾਂ ਨੂੰ ਭਾਈ ਰੂਟ ਪੁੱਛੇ ਤਾਂ ਆਪਾਂ ਦੱਸ ਦਾਂਗੇ, ਅਗਲੇ ਦੀ ਹੈਲਪ ਕਰ ਦਾਂਗੇ।
ਲੋ ਜੀ, ਬਹੁਤ ਲੰਬੇ ਅਰਸੇ ਤੋਂ ਬਾਅਦ ਸਾਹਮਣੇ ਮੈਨੂੰ ਇੱਕ ਟਾਵਰ ਦੇਖਣ ਨੂੰ ਮਿਲਿਆ। ਮੈਨੂੰ ਨਹੀਂ ਪਤਾ ਕਾਹਦਾ ਟਾਵਰ ਆ, ਜੀਓ ਦਾ ਕਿ ਏਅਰਟੈਲ ਦਾ। ਤੇ ਪਿੰਡ ਵੀ ਆ ਗਿਆ ਇੱਕ। ਇਸ ਪਿੰਡ ਦੇ ਵਿੱਚ ਪਹਿਲਾਂ ਆਪਾਂ ਕਨਫਰਮ ਕਰਾਂਗੇ ਵੀ ਜਿੱਧਰ ਨੂੰ ਆਪਾਂ ਜਾਣਾ, ਔਨ the ਵੇ ਕੁਛ ਹੈਗਾ ਵੀ ਆ ਕਿ ਨਾ। ਕਿਤੇ ਰਾਤ ਨੂੰ ਜੰਗਲਾਂ ਦੇ ਵਿੱਚ ਆਪਾਂ ਸੱਚ ਪਾਸ ਨੂੰ ਜਾ ਵੜੀਏ ਤੇ ਸੱਚ ਪਾਸ ਤੇ ਫਿਰ ਪਹੁੰਚਿਆ ਨਾ ਜਾਵੇ, ਫਿਰ ਉੱਥੇ ਫਸ ਜਾਈਏ। ਠੰਡ ਉੱਥੇ ਹੋਊਗੀ ਖਤਰਨਾਕ ਵਾਲੀ। ਤੇ ਹਾਂ, ਪਿੰਡ ਇਹ ਠੀਕ ਠਾਕ ਆ। ਪਿਛਲੇ ਪਿੰਡ 'ਚ ਜਿੱਥੇ ਆਪਾਂ 2-2.5 ਘੰਟੇ ਵੇਟ ਕੀਤੀ ਆ ਪੁਲ ਦੀ, ਪੁਲ ਬਣਨ ਦੀ, ਉੱਥੇ ਕੋਈ ਟਾਵਰ ਟੂਵਰ ਨਹੀਂ ਸੀ। ਚਲੋ, ਬਾਹਲੇ ਨਾਲੇ ਚੱਲਦੇ ਨੇ ਇੱਧਰਲੇ ਪਾਸੇ ਯਾਰ, ਗਲੇਸ਼ੀਅਰ ਬਾਹਲਾ ਪਿਘਲ ਪਿਘਲ ਕੇ ਆ ਰਿਹਾ ਹਨਾ। ਆਹ ਛੋਟੇ ਛੋਟੇ ਜਿਹੇ ਤਾਂ ਇੱਥੇ ਪਤਾ ਹੀ ਨਹੀਂ ਕਿੰਨੇ ਨੇ। ਦੇਖਣ ਨੂੰ ਫਲੋ ਛੋਟਾ ਲੱਗਦਾ ਪਰ ਸਪੀਡ ਬਹੁਤ ਆ ਫਲੋ ਦੀ। ਸਾਰਾ ਜਾ ਕੇ ਇਹ ਚਨਾਬ 'ਚ ਡਿੱਗਦਾ। ਰਾਵੀ ਨੂੰ ਚਨਾਬ ਪੁੱਛਦਾ ਕੀ ਹਾਲ ਹੈ ਸਤਲੁਜ ਦਾ। ਚਲੋ ਹੁਣ ਕਿਸੇ ਲੋਕਲ ਨੂੰ ਪੁੱਛੀਏ ਗਾਂਹ ਦੀ ਅਪਡੇਟ। ਇਸ ਪਿੰਡ ਦਾ ਨਾਮ ਹੈਗਾ ਜੀ ਥੰਬ, ਤੇ ਕਿਲਾੜ ਇੱਥੋਂ ਕਿਹਾ ਉਹਨਾਂ ਨੇ 20 ਕਿਲੋਮੀਟਰ ਦੇ ਨੇੜੇ ਤੇੜੇ। ਬਹੁਤ ਠੀਕ ਠਾਕ। ਤੇ ਉਹਦੇ ਵਿੱਚੋਂ ਕਹਿੰਦਾ ਬਾਈ ਅੱਧਾ ਕੱਚਾ ਤੇ ਅੱਧਾ ਪੱਕਾ। ਮੈਂ ਕਿਹਾ ਹੁਣ ਕਿਲਾੜ ਹੀ ਚੱਲੀਏ ਆਪਾਂ, ਰਾਹ 'ਚ ਨਹੀਂ ਕਿਤੇ ਰੁਕਦੇ। ਲਓ ਭਾਈ, ਅੱਗੇ ਜਾ ਕੇ ਅੰਗਰੇਜ਼ ਫੇਰ ਖੜਾ। ਹੁਣ ਕੀ ਹੋ ਗਿਆ ਇੱਥੇ, ਕੀ ਆ ਗਿਆ? ਹੇ ਬ్రో, ਓ ਯਾਰ।
You wanna get wet shoes?